ਪੰਜਾਬ ਉੱਤਰ ਭਾਰਤ ਦਾ ਇੱਕ ਮਹਾਨ ਪ੍ਰਾਂਤ, ਜਿਸ ਵਿੱਚ ਖੇਤੀਬਾੜੀ ਦੀ ਭਰਮਾਰ ਹੈ। ਜੇਕਰ ਇੱਥੋਂ ਦੇ ਪਾਣੀ ਦੇ ਸੋਮਿਆਂ ਦੀ ਗੱਲ ਕਰੀਏ ਤਾਂ ਇਹ ਇਸ ਦੀ ਉੱਨਤੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ, ਫਿਰ ਚਾਹੇ ਪਾਣੀ ਨਹਿਰੀ ਹੋਵੇ ਜਾਂ ਧਰਤੀ ਹੇਠਲਾ ਪਾਣੀ ਹੋਵੇ। 1947 ਤੋਂ ਪਹਿਲਾਂ ਇਸ ਵਿੱਚ ਮੁੱਖ ਸੱਤ ਨਦੀਆਂ ਵਹਿੰਦੀਆਂ ਸਨ, ਜਿਸ ਕਰਕੇ ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ। ਪਰ ਵੰਡ ਤੋਂ ਬਾਅਦ ਅੱਜ ਅਜੋਕੇ ਪੰਜਾਬ ਵਿੱਚ ਸਾਡੇ ਕੋਲ ਕੇਵਲ ਢਾਈ ਦਰਿਆ ਹਨ, ਸਤਲੁਜ, ਬਿਆਸ ਅਤੇ ਅੱਧਾ ਰਾਵੀ। ਜੇਕਰ ਪਾਣੀ ਦੇ ਸੋਮਿਆਂ ਦੀ ਗੱਲ ਕਰੀਏ ਤਾਂ ਅੱਜ ਵਰਤੋਂ ਵਿੱਚ ਸਤਲੁਜ ਤੇ ਬਿਆਸ ਦਾ ਪਾਣੀ ਆਉਂਦਾ ਹੈ, ਜੋ ਕਿ ਜ਼ਿਆਦਾ ਮਾਲਵਾ ਖੇਤਰ ਵਿੱਚ ਪਾਇਆ ਜਾਂਦਾ ਹੈ।